ਕੀ ਹੋਇਆ?
ਮਾਂ, ਠੰਡੇ ਪਾਣੀ ਦਾ ਘੁੱਟ ਦਿਓ।
ਠੰਡਾ ਪਾਣੀ? ਆ ਬਹੂ, ਛੇਤੀ ਨਾਲ ਪਾਣੀ ਦਾ ਘੁੱਟ ਲਿਆਈ।
ਲਿਆਈ ਮਾਤਾ ਜੀ, ਲਿਆਈ।
ਨਾ ਠੰਡ ਨਾਲ ਤਾਂ ਦੰਦੋਂ ਲੀਕਾਂ ਵੱਜ ਰਿਹਾ ਤੇ ਤੂੰ ਠੰਡਾ ਪਾਣੀ ਮੰਗਦਾ। ਦੱਸ ਮੇਰਾ ਪੁੱਤ, ਕੀ ਗੱਲ ਹੈ? ਮਾਂ ਸਦਕੇ ਦੱਸ।
ਕੀ ਗੱਲ ਹੋ ਗਈ ਜੀ? ਸਭ ਠੀਕ ਤਾਂ ਹੈ? ਤੁਸੀਂ ਇੰਨੇ ਘਬਰਾਏ ਹੋਏ ਕਿਉਂ?
ਪੁੱਤ, ਦੁੱਖ ਦੱਸਿਆ ਦੁੱਖ ਘਟ ਜਾਇਆ ਕਰਦੇ ਨੇ, ਐਵੇਂ ਮਨ ਤੇ ਬੋਝ ਨਾ ਰੱਖ। ਦੱਸ ਮੇਰਾ ਪੁੱਤ, ਕੀ ਗੱਲ ਹੋਈ ਹੈ? ਦੱਸ।
ਮਾਤਾ ਜੀ, ਤੁਹਾਨੂੰ ਪਤਾ ਹੈ, ਗੁਰੂ ਜੀ ਦੇ ਛੋਟੇ ਬੱਚਿਆਂ ਤੇ ਬਿਰਧ ਮਾਤਾ ਜੀ ਨੂੰ ਮੋਰਿੰਡੇ ਦੇ ਕੋਤਵਾਲ ਨੇ ਸਰਹਿੰਦ ਪੇਸ਼ ਕਰ ਦਿੱਤਾ ਹੈ।
ਹਾਂ ਪੁੱਤ, ਉੜਦੀ ਉੜਦੀ ਖਬਰ ਤਾਂ ਸਾਰੇ ਸ਼ਹਿਰ ਵਿੱਚ ਫੈਲੀ ਪਈ ਆ।
ਨਹੀਂ ਨਹੀਂ, ਸਭ ਠੀਕ ਹੋ ਜਾਣਾ ਹੈ। ਵਜ਼ੀਰ ਖਾਨ ਦੀ ਛੋਟੇ ਛੋਟੇ ਬੱਚਿਆਂ ਨਾਲ ਕੋਈ ਦੁਸ਼ਮਣੀ ਥੋੜ੍ਹਾ ਹੈ।
ਤੂੰ ਨਾਦਾਨ ਹੈ, ਇਹ ਤਖਤ ਤੇ ਤਾਕਤ ਦਾ ਹੰਕਾਰ ਨਾ ਵੱਡੇ ਵੱਡੇ ਅਹਿਲਕਾਰਾਂ ਦੀ ਮੱਤ ਮਾਰ ਦਿੰਦਾ ਹੈ।
ਇਹ ਤਾਂ ਪੁੱਤ ਸਭ ਸਿਆਸਤ ਦੀ ਗੱਲ ਹੈ, ਤੂੰ ਕਿਉਂ ਇੰਨੀ ਘਬਰਾਉਣਾ ਹੈ? ਕੁਛ ਨਹੀਂ ਹੁੰਦਾ, ਸਭ ਠੀਕ ਹੋ ਜਾਣਾ ਹੈ, ਕੁਛ ਨਹੀਂ ਹੁੰਦਾ।
ਨਹੀਂ ਨਹੀਂ ਮਾਤਾ। ਹਾਂ। ਉੱਥੇ ਤਾਂ ਗੱਲ ਹੀ ਕੁਝ ਹੋਰ ਹੋ ਗਈ।
ਹੋਰ ਗੱਲ? ਜੀ ਕੀ?
ਗੁਰੂ ਜੀ ਦੇ ਬੱਚਿਆਂ ਤੇ ਮਾਤਾ ਜੀ ਨੂੰ ਵਜ਼ੀਰ ਖਾਨ ਨੇ ਠੰਡੇ ਬੁਰਜ ਦੇ ਉੱਪਰ ਵਾਲੇ ਹਿੱਸੇ 'ਚ ਕੈਦ ਕਰਤਾ ਹੈ ਤੇ ਹੁਕਮ ਸੁਣਾ ਦਿੱਤਾ ਹੈ ਕਿ ਜਿਸ ਕਿਸੇ ਨੇ ਵੀ ਉਹਨਾਂ ਦੀ ਖਾਣ ਪੀਣ ਦੀ ਜਾਂ ਕੱਪੜਾ ਲੀੜਾ ਦੇ ਕੇ ਮਦਦ ਕੀਤੀ, ਉਹਨਾਂ ਦਾ ਸਾਰਾ ਪਰਿਵਾਰ ਕੋਹਲੂ ਵਿੱਚ ਪੀੜ ਦਿੱਤਾ ਜਾਏਗਾ। ਇਸ ਹੁਕਮ ਦੀ ਜ਼ਰਾ ਵੀ ਕੁਤਾਹੀ ਹੋਈ, ਉਹ ਬਖਸ਼ੀ ਨਹੀਂ ਜਾਏਗੀ।
ਹਾਏ ਓ ਮੇਰੇ ਰੱਬਾ, ਪੁੱਤ ਇੰਨਾ ਕਹਿਰ!
ਮਾਤਾ ਜੀ, ਸਾਡੇ ਤਾਂ ਅੱਗ ਮੂਹਰੇ ਬੈਠਿਆਂ ਦੇ ਹੱਥ ਪੈਰ ਸੁੰਨ ਹੁੰਦੇ ਨੇ ਤੇ ਉਹ ਠੰਡਾ ਬੁਰਜ। ਵੇ ਨਿਰਦਈ ਪੱਥਰ ਦਿਲ ਵਜ਼ੀਰਿਆ, ਤੈਨੂੰ ਤੇ ਰੱਬ ਨੇ ਵੀ ਢੋਈ ਨਹੀਂ ਦੇਣੀ। ਜੀ, ਜੋ ਕਰਨਗੇ ਸੋ ਭਰਨਗੇ, ਤੁਸੀਂ ਕਾਹਨੂੰ ਦਿਲ ਤੇ ਲਾਉਂਦੇ ਹੋ?
ਜਦੋਂ ਮੈਨੂੰ ਇਸ ਗੱਲ ਦਾ ਪਤਾ ਲੱਗਿਆ ਨਾ, ਮੇਰਾ ਤਾਂ ਰੋਣ ਹੀ ਨਿਕਲ ਗਿਆ। 10 ਪੋਹ ਦੀ ਠੰਡੀ ਰਾਤ ਕਿਵੇਂ ਲੰਘੂ, ਕਿਵੇਂ ਲੰਘੂ? ਪਰ ਮਾਤਾ ਜੀ, ਮਾਤਾ ਜੀ, ਜਦੋਂ ਮੈਂ ਕੈਦੀਆਂ ਨੂੰ ਰੋਟੀ ਪਾਣੀ ਖਵਾ ਕੇ ਵਿਹਲਾ ਹੋਇਆ ਨਾ, ਮੈਂ ਇੱਧਰ ਉੱਧਰ ਦੇਖ ਕੇ ਥੋੜ੍ਹਾ ਜਿਹਾ ਗਰਮ ਦੁੱਧ ਬਚਾ ਲਿਆ ਤੇ ਆਉਂਦੇ ਹੋਏ ਮੈਂ ਮਾਤਾ ਜੀ ਤੇ ਬੱਚਿਆਂ ਨੂੰ ਪਿਲਾ ਕੇ ਆਇਆ।
ਆਹ ਤਾਂ ਤੂੰ ਪੁੱਤ ਬਾਹਲਾ ਹੀ ਭਲੇ ਦਾ ਕੰਮ ਕੀਤਾ, ਬਾਹਲਾ ਹੀ ਨੇਕੀ ਦਾ ਕੰਮ ਕੀਤਾ। ਤੇਰੀ ਇਸ ਨੇਕੀ ਨੂੰ ਪੁੱਤ ਲੋਕ ਰਹਿੰਦੀ ਦੁਨੀਆ ਤੱਕ ਯਾਦ ਰਹਿਣਗੇ। ਸ਼ਾਬਾਸ਼ ਮੇਰੇ ਪੁੱਤ ਦੇ, ਸ਼ਾਬਾਸ਼। ਜੀਂਦਾ ਰਹਿ, ਸ਼ਾਬਾਸ਼।
ਹੋਵੇ, ਬਹਾਦਰੀ ਦਾ ਵੀ ਉਦੋਂ ਹੀ ਪਤਾ ਲੱਗਦਾ ਹੈ। ਇਹ ਬੱਚੇ ਤਾਂ ਬੇਕਸੂਰ ਨੇ।
ਕੀ ਤੂੰ ਭੁੱਲ ਗਿਆ ਏਂ? ਅਜੇ 2 ਦਿਨ ਪਹਿਲਾਂ ਤਾਂ ਚਮਕੌਰ ਦੀ ਲੜਾਈ ਦੇ ਵਿੱਚ ਇਹਨਾਂ ਬੱਚਿਆਂ ਦੇ ਪਿਓ ਦੇ ਹੱਥੋਂ ਤੇਰੇ ਦੋ ਭਰਾ ਕਤਲ ਹੋਏ ਨੇ, ਦੋ ਭਰਾ। ਨਵਾਬ ਸ਼ੇਰ ਮੁਹੰਮਦ, ਕੀ ਤੂੰ ਆਪਣੇ ਭਰਾਵਾਂ ਦੀ ਮੌਤ ਦਾ ਬਦਲਾ ਨਹੀਂ ਲੈਣਾ ਚਾਹੁੰਦਾ? ਮੈਨੂੰ ਲੱਗਦਾ ਹੈ ਤੇਰਾ ਖੂਨ ਚਿੱਟਾ ਹੋ ਗਿਆ ਏ।
ਸੁਪਨੇ ਜੋ ਸੰਸਾਰ।
ਇੰਨਾ ਲਿੱਲਾ ਵਾ ਇੰਨਾ ਇਲੈਹੀ ਰਾਜ਼ੀਊ, ਇੰਨਾ ਲਿੱਲਾ ਵਾ ਇੰਨਾ ਇਲੈਹੀ ਰਾਜ਼ੀਊ। ਆਖਿਰਕਾਰ ਹਿੰਦੁਸਤਾਨ ਦਾ ਏਡਾ ਵੱਡਾ ਬਾਦਸ਼ਾਹ ਇਸ ਦੁਨੀਆ ਨੂੰ ਅਲਵਿਦਾ ਕਹਿ ਗਿਆ। ਉਸ ਦੀ ਬਦਕਿਸਮਤੀ ਕਿ ਉਹ ਗੁਰੂ ਜੀ ਨੂੰ ਮਿਲਣ ਵਾਸਤੇ ਤਰਸਦਾ ਹੀ ਮਰ ਗਿਆ। ਉਸ ਦੀ ਵਸੀਅਤ ਦੇ ਮੁਤਾਬਿਕ ਉਸ ਨੂੰ ਸਪੁਰਦੇ ਖਾਕ ਕਰ ਦਿੱਤਾ ਗਿਆ। ਉਹ ਆਪਣੀ ਵਸੀਅਤ ਵਿੱਚ ਲਿਖਦਾ ਹੈ ਕਿ ਭਾਵੇਂ ਮੈਂ ਹਿੰਦੁਸਤਾਨ ਦਾ ਏਡਾ ਵੱਡਾ ਬਾਦਸ਼ਾਹ ਰਿਹਾ, ਪਰ ਤਾਂ ਉਮਰ ਮੈਂ ਕੋਈ ਵੀ ਚੰਗਾ ਕੰਮ ਨਹੀਂ ਕੀਤਾ। ਮੇਰੀ ਖੁਆਹਿਸ਼ ਹੈ ਕਿ ਮੇਰੇ ਦਫਨ ਦੀਆਂ ਸਾਰੀਆਂ ਰਸਮਾਂ ਮੇਰਾ ਬੇਟਾ ਆਜ਼ਮ ਅਦਾ ਕਰੇ। ਮੇਰੀ ਆਪਣੀ ਕਮਾਈ 4 ਰੁਪਏ 2 ਆਨੇ ਮੇਰੇ ਪੁੱਤਰ ਆਇਆ ਬੇਗ ਕੋਲ ਪਈ ਹੈ। ਕੁਰਾਨ ਸ਼ਰੀਫ ਲਿਖ ਕੇ ਤੇ ਟੋਕੇ ਰਸਮਾਂ ਦੇ ਜੋ 305 ਰੁਪਏ ਮੈਂ ਕਮਾਏ ਨੇ, ਉਹ ਵੀ ਆਇਆ ਬੇਗ ਕੋਲ ਨੇ। ਇਸ ਰਸਮਾਂ ਦਾ ਗਰੀਬੀ ਤੇ ਮਸਕੀਨ ਲੋਕਾਂ ਨੂੰ ਲੰਗਰ ਦਿੱਤਾ ਜਾਵੇ।
ਉੱਥੇ ਲਾ ਕੇ ਆਏ ਆ, ਹੁਣ ਉੱਥੇ ਬੈਠੇ ਸਾਡੇ ਭਰਾ ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ, ਉਹ ਵੀ ਆਪਣੇ ਭਰਾ ਨੇ।
ਲਿਖਦਾ ਹੈ ਕਿ ਮੇਰੀਆਂ ਸਾਰੀਆਂ ਨਿੱਜੀ ਚੀਜ਼ਾਂ ਮੇਰੇ ਬੇਟੇ ਆਜ਼ਮ ਨੂੰ ਦਿੱਤੀਆਂ ਜਾਣ। ਉਹ ਲਿਖਦਾ ਹੈ ਕਿ ਮੇਰੀ ਕਬਰ ਕਿਸੇ ਜੰਗਲ ਵਿੱਚ ਬਣਾਈ ਜਾਵੇ ਅਤੇ ਮੇਰਾ ਮੂੰਹ ਨੰਗਾ ਰੱਖਿਆ ਜਾਵੇ।
ਆਜੋ ਮੇਰਾ ਵੀਰ, ਇੱਧਰ ਨੂੰ ਆਜੋ। ਮੈਂ ਧੰਨਵਾਦ ਕਰਦਾ ਸਾਰੇ ਮੇਰੇ ਵੀਰਾਂ ਦਾ। ਸਾਡੇ ਲੋਕ ਕਮਿਸ਼ਨ ਤੋਂ, ਕਿਸਾਨ ਯੂਨੀਅਨ ਤੋਂ ਪਹੁੰਚੇ ਨੇ, ਤਹਿ ਦਿਲੋਂ ਧੰਨਵਾਦ।
ਉਹ ਲਿਖਦਾ ਹੈ ਕਿ ਮੇਰੀ ਕਬਰ ਉੱਤੇ ਪੱਥਰ ਦਾ ਕਫਨ ਦਿੱਤਾ ਜਾਵੇ ਅਤੇ ਉਸ ਉੱਤੇ ਨਾ ਹੀ ਕੋਈ ਫੁੱਲ ਤੇ ਨਾ ਹੀ ਕੋਈ ਮੁਸੱਲਾ ਦਿੱਤਾ ਜਾਵੇ।
ਮੈਂ ਹੁਣ ਬੇਨਤੀ ਕਰਦਾ
ਉਹ ਲਿਖਦਾ ਹੈ ਕਿ ਮੇਰੇ ਨਾਂ ਦਾ ਕੋਈ ਵੀ ਮਕਬਰਾ ਨਾ ਬਣਾਇਆ ਜਾਵੇ।
ਸਾਡੇ ਕਿਸਾਨ ਯੂਨੀਅਨ ਤੋਂ
ਮੈਂ ਲੰਬੇ ਸਮੇਂ ਤੋਂ ਆਪਣੇ ਨੌਕਰਾਂ ਨੂੰ ਤਨਖਾਹਾਂ ਨਹੀਂ ਦੇ ਸਕਿਆ ਹਾਂ।
ਸਰਦਾਰ ਗੁਰਮੀਤ ਸਿੰਘ ਜੀ ਖੋਨੀ ਮਾਜਰਾ,
ਉਹਨਾਂ ਨੂੰ ਉਹਨਾਂ ਦੀਆਂ ਬਣਦੀਆਂ ਤਨਖਾਹਾਂ ਤੇ ਜਾਣਕਾਰੀ ਦਾ ਖਾਸ ਖਿਆਲ ਰੱਖਿਆ ਜਾਵੇ, ਕਿਉਂਕਿ ਮੇਰੀ ਬਾਹਲਾ ਤੇ ਬੀਤੀ ਹੈ।
ਕਿਸਾਨ ਯੂਨੀਅਨ ਲੱਖੋਵਾਲ, ਉਹ ਆ ਕੇ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਉਹ ਲਿਖਦਾ ਹੈ ਕਿ ਮੇਰੀ ਕਬਰ ਉੱਤੇ ਮੇਰੇ ਨਾਂ ਦਾ ਕੋਈ ਪੁਤਲਾ ਨਾ ਲਗਾਇਆ ਜਾਵੇ।
ਸਰਦਾਰ ਗੁਰਮੀਤ ਸਿੰਘ ਜੀ ਖੋਨੀ ਮਾਜਰਾ। ਆਪਣੇ ਚ ਜਾ ਸਕਦਾ ਬੰਦਾ, ਜੇ ਬੰਦਾ ਸਾਡਾ ਬਜ਼ੁਰਗ ਚਲੋ ਢਿੱਲਾ ਮੱਠਾ, ਉਹ ਅੰਦਰ ਨਿਆਣੇ ਦਾ 10 ਬੰਦੇ ਗਏ ਨਾ ਜੇ ਹੱਥ ਨਹੀਂ ਹੈ।
ਉਹ ਲਿਖਦਾ ਹੈ ਕਿ ਮੇਰਾ ਬੇਟਾ ਆਜ਼ਮ ਦਿੱਲੀ ਦਾ ਬਾਦਸ਼ਾਹ ਤੇ ਕਾਨਪੁਰ ਗੋਲਕੁੰਡਾ ਦੇ ਬੀਜਾਪੁਰ ਦਾ ਅਹਿਲਕਾਰ ਬਣਾਇਆ ਜਾਵੇ। ਅਤੇ ਆਖਿਰ ਵਿੱਚ ਉਹ ਲਿਖਦਾ ਹੈ ਕਿ ਅੱਲਾਹ ਕਦੇ ਵੀ ਕਿਸੇ ਨੂੰ ਬਾਦਸ਼ਾਹ ਨਾ ਬਣਾਵੇ।
ਸਾਡੇ ਬਜ਼ੁਰਗ ਅਸੀਂ ਲਿਆ ਕੇ ਅੰਦਰ ਬਿਠਾ ਦਿੰਦੇ, ਸਹਾਰਾ ਤੇਰਾ ਧਨ ਫਰਜ਼ ਵੀ ਹੈ, ਇਹ ਵੀ ਸਿਖਾਇਆ ਸਾਨੂੰ ਸਾਡੇ ਪੁਰਖਿਆਂ ਨੇ।
ਬਹੁਤ ਹੀ ਮਾੜੇ ਭਾਗਾਂ ਵਾਲਾ ਇਨਸਾਨ ਬਾਦਸ਼ਾਹ ਹੁੰਦਾ ਹੈ। ਮੇਰੇ ਪਾਪ ਲੋਕਾਂ ਦੇ ਇਕੱਠ ਵਿੱਚ ਨਾ ਦੱਸੇ ਜਾਣ।
ਬਾਕੀ ਇਹ ਸਾਡੇ ਮੁਲਾਜ਼ਮ ਭਰਾ ਖੜੇ ਹੈ, ਇਹਨਾਂ ਨੂੰ ਤਾਂ ਪੁਰਖਿਆਂ ਨੇ ਕਿਹਾ ਸਹਾਰਾ ਦੀ ਮਰਜ਼ੀ ਹੈ, ਵੈਸੇ ਤਾਂ ਭਰਾ ਹੈ।
ਗੁਰੂ ਜੀ ਕੇਵਲ ਰਾਜਸਥਾਨ ਵਿੱਚ ਸਨ ਜਦੋਂ ਉਹਨਾਂ ਨੂੰ ਔਰੰਗਜ਼ੇਬ ਦੀ ਮੌਤ ਦੀ ਖਬਰ ਮਿਲੀ। ਉਹਨਾਂ ਨੇ ਆਪਣੇ ਘੋੜੇ ਦੀਆਂ ਵਾਗਾਂ ਨੂੰ ਆਗਰੇ ਵੱਲ ਮੋੜਿਆ ਤੇ ਰਾਜਸਥਾਨ ਅਵਸਥਾ ਦੀ ਤਖਤਗਾਹ ਵਿੱਚ ਨਾਰਾਇਣ ਬਾਦਸ਼ਾਹ ਬਹਾਦਰ ਸ਼ਾਹ ਜ਼ਫਰ ਨੂੰ ਮਦਦ ਕੀਤੀ।
ਰਹੇ ਸਾਨੂੰ ਵੇਖਣੇ ਨੂੰ। ਆਹ ਪ੍ਰਸ਼ਾਸਨ ਨੇ ਮਜਬੂਰ ਕਰਿਆ ਵੀ ਆਪਾਂ ਧੱਕੇਸ਼ਾਹੀ ਕਰੀ ਹੈ, ਅੰਦਰ ਆਏ ਹੈ। ਜੇ ਪ੍ਰਸ਼ਾਸਨ ਸਾਡੇ ਨਾਲ ਸਹਿਮਤ ਰਹਿੰਦਾ, ਸਾਡਾ ਮੰਗ ਪੱਤਰ ਉੱਥੇ ਆ ਕੇ ਲੈ ਜਾਂਦਾ, ਅਸੀਂ ਆਪਣੇ ਆਪਣੇ ਘਰਾਂ ਨੂੰ ਚਲੇ ਜਾਂਦੇ।
ਇਸ ਵਕਤ ਵਾਰਤਾ ਚੱਲ ਰਹਿਣ ਤੋਂ ਬਾਅਦ ਗੁਰੂ ਜੀ ਨੇ ਆਪਣੀ ਪੁਰਾਣੀ ਸਾਜ਼ਿਸ਼ ਕੀਤੀ ਕਿ ਜੇਕਰ ਮੇਰੇ ਮੁਜਰਮ ਮੇਰੇ ਸਪੁਰਦ ਨਾ ਕੀਤੇ ਜਾਣ ਤਾਂ ਅਸੀਂ ਵਾਪਸ ਰਾਜਸਥਾਨ ਨਹੀਂ ਜਾ ਸਕਦੇ।
ਇਹ ਸਾਰੀਆਂ ਪ੍ਰਸ਼ਾਸਨ ਦੀਆਂ ਅਣਗਹਿਲੀਆਂ, ਜਾਂ ਤਾਂ ਸਾਡਾ ਸੁਨੇਹਾ ਹੀ ਨਹੀਂ ਸਹੀ ਲਾ ਰਹੇ,
ਪਰ ਐਨ ਉਸੇ ਵਕਤ ਪਾਣੀਪਤ ਤੇ ਦੱਖਣ ਵਿੱਚ ਬਗਾਵਤ ਕਰ ਦਿੱਤੀ, ਕੰਮ ਨਹੀਂ ਕਰ ਸਕਿਆ।
ਆਪਣੀ ਮਰਜ਼ੀ ਕਰ ਰਹੇ ਹੈ, ਪ੍ਰਸ਼ਾਸਨ ਅਣਗਹਿਲੀ ਵਰਤ ਰਿਹਾ।
ਬਾਦਸ਼ਾਹ ਨੂੰ ਦੱਖਣ ਵੱਲ ਕੂਚ ਕਰਨਾ ਪਿਆ ਅਤੇ ਗੁਰੂ ਜੀ ਰਾਜਸਥਾਨ ਤੋਂ ਬਹਿਰਾਮਪੁਰ ਹੁੰਦੇ ਹੋਏ ਗੋਦਾਵਰੀ ਨਦੀ ਦੇ ਕੰਢੇ ਸਥਿਤ ਦੱਖਣ ਜਾ ਪਹੁੰਚੇ, ਜਿੱਥੇ ਆਪ ਦੀ ਮੁਲਾਕਾਤ ਵੈਰਾਗੀ ਮਾਧੋ ਦਾਸ ਨਾਲ ਹੁੰਦੀ ਹੈ
ਹੁਣ ਸ਼ਾਂਤੀ ਨਾਲ ਬੈਠ ਜਾਓ। ਪਤਾ ਕਿਆ ਗੱਲ, ਉਰੇ ਆਪਾਂ ਖੜੇ ਆ, ਆਪਾਂ ਮੀਂਹ ਤੇ ਬਚ ਗਏ, ਇੰਨਾ ਹੀ ਬਹੁਤ ਹੈ। ਲੋ ਜੀ।
ਬਹੁਤ ਵਧੀਆ,
ਤੇ ਉਸ ਦੀ ਕੰਡ ਉੱਤੇ ਆਪ ਥਾਪੜਾ ਦੇ ਕੇ ਉਸ ਨੂੰ ਪੰਜਾਬ ਭੇਜਦੇ ਨੇ ਤੇ ਇਸ ਤੋਂ ਬਾਅਦ ਪੰਜਾਬ ਦੀ ਤਾਰੀਖ ਹੀ ਬਦਲ ਜਾਂਦੀ ਹੈ।
ਗੱਜਦੇ ਰਹੋ ਵੀ ਗੱਜਦੇ ਰਹੋ। ਬਾਬਾ ਨਾਨਕ ਤੁਹਾਡੀ ਗੈਲ ਹੈ, ਗੱਜਦੇ ਰਹੋ। ਇੱਥੇ।